ਕੋਟ ਆਏ ਪਾਤੀ ਬੱਲੋ ਬੱਲੋ ਨੀ ਸਰਦਾਗਰੀਏ ਵੇ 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 ਬੱਲੋ।
ਛੱਲਾ ਚੁੰਮ ਕੇ ਚੀਚੀ ਦੇ ਵਿੱਚ ਪਾ ਕੇ ਉਹ ਛੱਲਾ।
ਥੋੜਾ ਥੋੜਾ ਸ਼ਰਮਾ ਕੇ ਨੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. The Vision Punjab ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ, ਸਾਉਣ ਦਾ ਮਹੀਨਾ ਚੱਲਦਾ ਹੈਗਾ ਤੇ ਸਾਉਣ ਦੇ ਮਹੀਨੇ ਦੇ ਵਿੱਚ ਪੰਜਾਬ ਦਾ ਜੋ ਆਪਾਂ ਕਹਿ ਸਕਦੇ ਹਾਂ ਵੀ ਪੁਰਾਣਾ ਵਿਰਸਾ ਚੱਲਦਾ ਆ ਰਿਹਾ ਹੈਗਾ ਤੀਆਂ ਦੇ ਤਿਉਹਾਰ ਦਾ।
ਤੇ ਅੱਜ ਪਿੰਡ ਜਲਾਲਦੀਵਾਲ ਵਿਖੇ ਆਪਾਂ ਮੌਜੂਦ ਹਾਂ ਤੇ ਇੱਥੇ ਅੱਜ ਤੀਆਂ ਦਾ ਤਿਉਹਾਰ ਦਾ ਅਖੀਰਲਾ ਦਿਨ ਆ, ਜੋ ਕਹਿ ਸਕਦੇ ਹਾਂ ਵੀ ਬੱਲੋ ਦਾ ਦਿਨ ਆ। ਅੱਜ ਬੱਲੋ ਪੈਣੀ ਆ। ਪਿੰਡ ਜਲਾਲਦੀਵਾਲ ਦੇ ਬਾਹਰਲੇ ਸਕੂਲ ਦੇ ਵਿੱਚ ਸਾਰੇ ਹੀ ਆਪਣੀਆਂ ਬੀਬੀਆਂ ਭੈਣਾਂ ਇੱਥੇ ਇਕੱਠੀਆਂ ਹੋਈਆਂ ਨੇ ਤੇ ਗਿੱਧਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈਗਾ। ਤੇ ਇਸ ਉਪ- ਜੋ ਉਪਰਾਲਾ ਕੀਤਾ ਗਿਆ ਹੈਗਾ, ਇਹ ਪਿੰਡ ਦੇ ਸਾਬਕਾ ਸਰਪੰਚ ਜਗਜੀਤ ਸਿੰਘ ਜੱਗਾ ਜੀ ਸਾਡੇ ਨਾਲ ਹਾਜ਼ਰ ਨੇ। ਉਹਨਾਂ ਦੇ ਹੀ ਮਿਹਨਤ ਸਦਕਾ ਇਹ ਉਪਰਾਲਾ ਅੱਜ ਜੋ ਸਿਰੇ ਚੜ੍ਹਿਆ ਗਾ। ਤੇ ਸਾਡੇ ਨਾਲ ਸਰਪੰਚ ਸਾਹਿਬ ਹਾਜ਼ਰ ਨੇ। ਸਰਪੰਚ ਸਾਹਿਬ, ਜੋ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਵਧੀਆ ਮਾਈਆਂ ਦਾ ਧੰਨਵਾਦ ਕਰਦੇ ਹਾਂ, ਬੀਬੀਆਂ ਦਾ, ਜਿਹੜਾ ਸਾਡਾ ਸੱਭਿਆਚਾਰ ਨੂੰ ਯਾਦ ਰੱਖਦੀਆਂ ਨੇ, ਆਉਣ ਵਾਲੀ ਪੀੜ੍ਹੀ ਨੂੰ ਜਾਣੂ ਕਰਾਉਂਦੀਆਂ ਨੇ ਬਈ ਪੁਰਾਣੇ ਸਮੇਂ ਦੇ ਵਿੱਚ ਇਹ ਤੀਆਂ ਇੱਕਣ ਲੱਗਦੀਆਂ ਸੀ, ਮਾਈਆਂ ਲਾਉਂਦੀਆਂ ਸੀ। ਸਾਡੇ ਤਿੰਨ ਚਾਰ ਥਾਈਂ ਤੀਆਂ ਲੱਗਦੀਆਂ ਨੇ, ਤਿੰਨ ਚਾਰ ਥਾਈਂ ਅਸੀਂ ਬੱਲੋ ਪਾਉਂਦੇ ਹਾਂ ਰਲ ਮਿਲ ਕੇ ਪੰਚਾਇਤ ਵਾਲੇ ਅਸੀਂ। ਤੇ ਅਸੀਂ ਮਾਈਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਉਪਰਾਲਾ ਕਰਦੀਆਂ ਨੇ। ਇਹਨਾਂ ਨੂੰ ਵਿਚਾਰਿਆਂ ਨੂੰ ਦਸ ਦਿਨ ਹੋ ਗਏ, ਹਫ਼ਤਾ ਇਹਨਾਂ ਨੇ ਉਹ ਕਰਕੇ ਇਕੱਠ ਕਰਕੇ ਆਪਣੀਆਂ ਤੀਆਂ ਲਾਉਂਦੀਆਂ ਨੇ।
ਜਿਵੇਂ ਕਿ ਸਰਪੰਚ ਸਾਹਿਬ ਨੇ ਦੱਸਿਆ ਵੀ ਜੋ ਪਿੰਡ ਜਲਾਲਦੀਵਾਲ ਵਿਖੇ ਤਿੰਨ ਚਾਰ ਜਗ੍ਹਾ, ਪਿੰਡ ਵੱਡਾ ਹੋਣ ਕਰਕੇ ਵੀ ਹਰ ਪਾਸੇ ਦੀ ਆਪਦੀਆਂ ਆਪਦੀਆਂ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਗਾ। ਤੇ ਅੱਜ ਜੋ ਪਿੰਡ ਜਲਾਲਦੀਵਾਲ ਦੇ ਬਾਹਰਲਾ ਸਕੂਲ, ਜੋ ਪ੍ਰਾਇਮਰੀ ਸਕੂਲ ਆ, ਉਸ ਦੇ ਗਰਾਊਂਡ ਦੇ ਵਿੱਚ ਇਹ ਬੱਲੋ ਦਾ ਅੱਜ ਜੋ ਅਖੀਰਲਾ ਦਿਨ ਮਨਾਇਆ ਜਾ ਰਿਹਾ ਹੈਗਾ। ਤੇ ਜੋ ਕਿਹਾ ਜਾਵੇ ਵੀ ਇਸ ਤੀਆਂ ਦੇ ਤਿਉਹਾਰ ਦਾ ਜੋ ਸ਼੍ਰੇਅ ਜਾਂਦਾ ਗਾ ਬੀਬੀਆਂ ਭੈਣਾਂ ਦੇ ਉੱਪਰ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਗੁੱਡੀਆਂ ਮੌਜੂਦ ਨੇ। ਗੁੱਡੀ, ਕੀ ਨਾਂ ਤੁਹਾਡਾ?
ਸੁਮਨਪ੍ਰੀਤ ਕੌਰ।
ਅੱਛਾ ਸੁਮਨ ਬੇਟਾ, ਤੁਸੀਂ ਇਹ ਦੱਸੋ ਵੀ ਜੋ ਤੀਆਂ ਦਾ ਤਿਉਹਾਰ ਅੱਜ ਮਨਾਇਆ ਜਾ ਰਿਹਾ ਹੈਗਾ, ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ ਵੀ ਇਹ ਤਿਉਹਾਰ ਹੋਣਾ ਚਾਹੀਦਾ ਜਾਂ ਕਿਵੇਂ ਹੈ, ਇਸ ਦੇ ਬਾਰੇ ਕੁਝ ਦੱਸੋ।
ਹਾਂਜੀ ਸਰ, ਇਹ ਤਿਉਹਾਰ ਹੋਣਾ ਚਾਹੀਦਾ ਕਿਉਂਕਿ ਅੱਜ ਕੱਲ੍ਹ ਜਿਹੜਾ ਸਾਡਾ ਪੰਜਾਬ ਵਿਰਸਾ ਗਾ, ਇਸ ਚੀਜ਼ ਨੂੰ, ਪੰਜਾਬੀ ਸੱਭਿਆਚਾਰ ਨੂੰ ਭੁੱਲ ਰਿਹਾ ਗਾ। ਇਸ ਨੂੰ ਜਾਣੂ ਕਰਵਾਉਣ ਲਈ ਇਹ ਤਿਉਹਾਰ ਮਨਾਇਆ ਜਾਣਾ ਚਾਹੀਦਾ, ਜਿਹੜੀ ਕਿ ਆਉਣ ਵਾਲੀ ਪੀੜ੍ਹੀ ਆ ਉਸ ਨੂੰ ਵੀ ਪੰਜਾਬੀ ਸੱਭਿਆਚਾਰ ਦੇ ਬਾਰੇ ਪਤਾ ਚੱਲ ਜਾਵੇ ਵੀ ਕਿੱਦਾਂ ਇਹ ਮਨਾਇਆ ਜਾਂਦਾ ਗਾ। ਇਹ ਤਿਉਹਾਰ ਬੜੀ ਧੂਮ ਧਾਮ ਨਾਲ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਜਲਾਲਦੀਵਾਲ ਵਿਖੇ ਮਨਾਇਆ ਗਿਆ। ਸਰਪੰਚ ਜਗਜੀਤ ਸਿੰਘ ਜੱਗਾ ਜੀ ਨੇ ਇਸ ਸਮਾਗਮ ਵਿੱਚ ਬਹੁਤ ਵਧੀਆ ਹਿੱਸਾ ਪਾਇਆ।
ਬੇਟੇ ਨੇ ਬਹੁਤ ਵਧੀਆ ਗੱਲ ਕਹੀ ਹੈ ਵੀ ਜੋ ਇੱਥੇ ਦੀ ਪੰਚਾਇਤ ਦੀ ਮਿਹਨਤ ਸਦਕਾ ਹੀ ਇਸ ਤਰ੍ਹਾਂ ਦੇ ਉਪਰਾਲੇ ਸਿਰੇ ਚੜ੍ਹਦੇ ਆ, ਤੇ ਬਹੁਤ ਵਧੀਆ ਉਪਰਾਲਾ ਕੀਤਾ ਗਾ ਜਗਜੀਤ ਸਿੰਘ ਜੱਗਾ ਜੀ ਨੇ। ਬੀਬੀਆਂ ਨੂੰ ਇੱਕ ਵਧੀਆ ਦੇਣ ਦਿੱਤੀ ਆ ਇਹਨਾਂ ਨੇ ਵੀ ਜੋ ਵਿਰਸਾ ਇਹ ਜਿਉਂਦਾ ਰੱਖ ਸਕਣ, ਆਉਣ ਵਾਲੀਆਂ ਪੀੜ੍ਹੀਆਂ ਆਪਣੇ ਵਿਰਸੇ ਨਾਲ ਜਾਣੂ ਹੋ ਸਕਣ, ਉਹਨਾਂ ਨੂੰ ਪਤਾ ਲੱਗ ਸਕੇ ਵੀ ਪੰਜਾਬ ਦਾ ਜੋ ਬੜਮੁੱਲਾ ਵਿਰਸਾ ਹੈਗਾ ਉਸ ਨੂੰ ਕਿਵੇਂ ਅੱਗੇ ਵਧਾਇਆ ਜਾਵੇ ਤੇ ਕਿਸ ਤਰ੍ਹਾਂ ਉਸ ਨੂੰ ਮਨਾਇਆ ਜਾਵੇ। ਕਿ ਤੁਸੀਂ ਦੇਖਿਆ ਹੈਗਾ ਵੀ ਇੱਥੇ ਪਿੰਡ ਜਲਾਲਦੀਵਾਲ ਦੇ ਵਿੱਚ ਜੋ ਤੀਆਂ ਮਨਾਈਆਂ ਜਾ ਰਹੀਆਂ ਨੇ, ਇੱਥੇ ਅਸੀਂ ਗੁੱਡੀਆਂ ਨਾਲ ਗੱਲਬਾਤ ਕੀਤੀ ਆ, ਜੋ ਅੱਜ ਦੀ ਜਨਰੇਸ਼ਨ ਆ ਉਹ ਕੀ ਸੋਚਦੀਆਂ ਨੇ ਤੀਆਂ ਬਾਰੇ, ਆਪਾਂ ਗੱਲਬਾਤ ਕਰਾਂਗੇ। ਅ, ਬੇਟਾ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ।
ਅ, ਹਰਪ੍ਰੀਤ, ਇਹ ਦੱਸੋ ਵੀ ਅੱਜ ਜੇ ਤੁਸੀਂ ਇੱਥੇ ਤੀਆਂ ਮਨਾਉਣ ਆਏ ਹੋ, ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ? ਥੋੜ੍ਹਾ ਜਿਹਾ ਦੱਸੋਗੇ ਵੀ ਆਉਣ ਵਾਲੇ ਸਮੇਂ 'ਚ ਤੀਆਂ ਮਨਾਈਆਂ ਜਾਣ ਜਾਂ ਨਹੀਂ, ਇਸ ਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਹਾਂਜੀ, ਬਹੁਤ ਅੱਛਾ ਲੱਗ ਰਿਹਾ ਕਿਉਂਕਿ ਅੱਜ ਦੇ ਜਿਹੜਾ ਮੋਬਾਈਲ ਫੋਨ ਦਾ ਯੁੱਗ ਆ, ਬਹੁਤ ਸਾਰਾ ਰੁਝਾਨ ਹੋ ਗਿਆ, ਬੱਚੇ ਇਸ ਚੀਜ਼ ਤੋਂ ਪਰੇ ਹੋ ਗਏ ਨੇ, ਆਪਣੇ ਕਲਚਰ ਤੋਂ, ਆਪਣੇ ਸੱਭਿਆਚਾਰ ਤੋਂ। ਸੋ ਇਹ ਮਨਾਉਣਾ ਚਾਹੀਦਾ ਹੈ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪਿੰਡ ਦੇ ਪੰਚ ਸਰਪੰਚ ਜੋ ਸਾਨੂੰ ਸਹਿਯੋਗ ਦਿੰਦੇ ਨੇ, ਔਰ ਸਾਰੀਆਂ ਬੀਬੀਆਂ ਭੈਣਾਂ, ਮੇਰੇ ਹਾਣ ਦੀਆਂ ਕੁੜੀਆਂ ਜੋ ਵਿਆਹੀਆਂ ਨੇ, ਕੁਆਰੀਆਂ ਨੇ, ਸਾਰੇ ਇਸ ਸਮੇਂ 'ਤੇ ਇਕੱਠੇ ਹੁੰਦੇ ਆ। ਸੋ ਸਾਨੂੰ ਬਹੁਤ ਅੱਛਾ ਲੱਗਦਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਬੀਬੀਆਂ ਜਿਹੜੀਆਂ ਅੱਗੇ ਲੱਗ ਕੇ ਇਸ ਪ੍ਰੋਗਰਾਮ ਨੂੰ ਹੈਲਪ ਕਰਦੀਆਂ ਨੇ, ਸੋ ਬਹੁਤ ਬਹੁਤ ਧੰਨਵਾਦ ਪੂਰੇ।
ਅੱਛਾ, ਅ, ਤੁਸੀਂ ਅੱਜ ਇੱਥੇ ਪਹੁੰਚੇ ਹੋ ਅ, ਤੀਆਂ ਦੇ ਤਿਉਹਾਰ ਤੇ, ਇੱਕ ਦਰਸ਼ਕਾਂ ਨੂੰ ਬੋਲੀ ਸੁਣਾ ਦਿਓ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ।
ਅੰਮ੍ਰਿਤਸਰ ਤੋਂ ਕੁੜੀਆਂ ਆਈਆਂ, ਅੰਮ੍ਰਿਤਸਰ ਤੋਂ ਕੁੜੀਆਂ ਆਈਆਂ, ਪਾ ਕੇ ਝਾਂਪਾ ਛੱਲੇ ਬਈ ਇੱਕ ਕੁੜੀ ਦੀ ਝਾਂਜਰ ਛਣਕੀ, ਬੱਲੇ ਬੱਲੇ ਬੱਲੇ, ਇੱਕ ਕੁੜੀ ਦੀ ਝਾਂਜਰ ਛਣਕੀ ਹੋ ਗਈ ਬੱਲੇ ਬੱਲੇ। ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ।
ਸੌਣ ਵੀਰ ਇਕੱਠੀਆਂ ਕਰੇ,
ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਖੇਡ ਲਾਉਣੀ ਕੁੜੀਓ, ਖੇਡ
ਲੋੜੀ ਕੁੜੀਓ, ਹੱਸ ਲੋੜੀ ਕੁੜੀਓ, ਖੇਡ ਲੋੜੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ। ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਵੀ ਸੰਤੋ ਬੰਤੋ ਹੋਈਆਂ ਇਕੱਠੀਆਂ,
ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਬਹੁਤ ਬਹੁਤ ਧੰਨਵਾਦ। ਬੀਬੀਆਂ ਨੇ, ਗੁੱਡੀਆਂ ਨੇ ਜੋ ਬੋਲੀਆਂ ਸੁਣਾਈਆਂ, ਜੋ ਤੀਹਾਂ ਦਾ ਰੁਝਾਨ ਆ, ਤੀਆਂ ਦੇ ਵਿੱਚ ਜੋ ਬੋਲੀਆਂ ਪਾ ਕੇ ਗਿੱਧਾ ਪਾਇਆ ਜਾਂਦਾ ਗਾ, ਤੇ ਸਾਰੀਆਂ ਹੀ ਮਾਤਾਵਾਂ, ਭੈਣਾਂ ਸਾਡੀਆਂ ਛੋਟੀਆਂ ਗੁੱਡੀਆਂ, ਬਜ਼ੁਰਗ ਮਾਤਾਵਾਂ ਵੀ ਇੱਥੇ ਪਹੁੰਚੀਆਂ ਨੇ। ਕਈ ਜੋ ਦੂਸਰੇ ਪਿੰਡ ਵਿਆਹੀਆਂ ਜਾਂਦੀਆਂ ਨੇ, ਉਹ ਵੀ ਪੇਕੇ ਘਰ ਆ ਕੇ ਅੱਜ ਜੋ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ, ਕਿਉਂਕਿ ਉਹ ਆਪਣੀਆਂ ਸੱਗੀਆਂ ਸਹੇਲੀਆਂ ਦੇ ਨਾਲ ਮਿਲਦੀਆਂ ਨੇ ਤੇ ਇਸ ਤਰ੍ਹਾਂ ਦਾ ਪਿਆਰ ਇੱਕ ਦੂਜੇ ਨਾਲ ਸਾਂਝਾ ਕਰਦੀਆਂ ਨੇ। ਇਹ ਇੱਕ ਪਿਆਰ ਵਟਾਉਣ ਦਾ ਹੀ ਤਰੀਕਾ ਹੈਗਾ ਤੀਆਂ ਦਾ ਤਿਉਹਾਰ, ਜੋ ਪੁਰਾਣੇ ਜ਼ਮਾਨਿਆਂ ਤੋਂ ਚੱਲਿਆ ਆ ਰਿਹਾ ਹੈਗਾ। ਤੁਸੀਂ ਦੇਖਦੇ ਰਹੋ The Vision Punjab, ਮੈਂ ਹਾਂ ਗੁਰਜੀਤ ਸਿੰਘ। ਬਹੁਤ ਬਹੁਤ ਧੰਨਵਾਦ ਜੀ।
ਗੋਰੇ ਗੋਰੇ ਹੱਥਾਂ 'ਚ ਸੁਨਹਿਰੀ ਡੋਰ ਨੀ, ਇੱਕ ਸਾਰ ਰੱਬ ਨੇ ਪਰੋਈਆਂ ਲੜੀਆਂ ਚਿੱਟਿਆਂ ਦੰਦਾਂ ਨੂੰ ਕਿਵੇਂ।